ਰਾਜਦੇਵ ਖਾਲਸਾ ਇਸ ਗੱਲ ਦਾ ਦਾਅਵਾ ਕਰ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਜਸਵੀਰ ਸਿੰਘ ਰੋਡੇ ਹੋ ਸਕਦੇ ਨੇ।
ਇਹ ਸ਼ਖਸੀਅਤ ਇੱਦਾਂ ਇੱਦਾਂ ਦੇ ਬਿਆਨ ਦੇ ਰਹੀ ਹੈ ਜਿਹੜੇ ਕਿ ਕੌਮ ਨੂੰ ਨਾ ਬਰਦਾਸ਼ਤ ਹੈ। ਇਹਦਾ ਬੈਕਗਰਾਉਂਡ ਜਿਹੜਾ ਹੈਗਾ ਬੀਜੇਪੀ ਦੇ ਨਾਲ ਤੇ ਆਰਐਸਐਸ ਦੇ ਨਾਲ ਹੋਣ ਕਰਕੇ ਸਿੱਖ ਜਿਹੜੇ ਨੇ ਇਹਨੂੰ ਬਹੁਤਾ ਪਸੰਦ ਨਹੀਂ ਕਰਦੇ। ਉਸ ਤੋਂ ਬਾਅਦ ਉਹ ਬਾਹਰ ਇੱਦਾਂ ਦੀਆਂ ਸਟੇਟਮੈਂਟਸ ਦੇ ਰਿਹਾ, ਬਹੁਤ ਸਾਰੇ ਪ੍ਰੋਗਰਾਮ ਐਕਟੀਵਿਟੀਆਂ ਇੱਦਾਂ ਦੀਆਂ ਹੋਈਆਂ ਜਿਹਦੇ 'ਚ ਅੰਮ੍ਰਿਤਪਾਲ ਨੇ ਕੋਈ ਨਾ ਜਵਾਬ ਦੇ ਕੇ ਇੱਕ ਤਰ੍ਹਾਂ ਨਾਲ ਸਹਿਮਤੀ ਜਤਾਈ ਹੈ। ਜੇ ਅੰਦਰ ਖਾਤੇ ਬਹੁਤ ਕੁਝ ਜਦੋਂ ਮੈਨੇਜ ਹੋਣ ਲੱਗ ਪੈਂਦਾ ਨਾ, ਫਿਰ ਕਿਤੇ ਨਾ ਕਿਤੇ ਤੁਸੀਂ ਦੇਖੋ ਸਮਝੌਤੇ ਜਿਹੜੇ ਹੁੰਦੇ ਨੇ ਉਹ ਕੌਮ ਦੇ ਲਈ ਘਾਤਕ ਸਿੱਧ ਹੁੰਦੇ ਨੇ।
ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਪਾਸ ਕਰ ਲਿਆ ਔਰ ਹੁਣ ਜਸਬੀਰ ਸਿੰਘ ਰੋਡੇ ਦਾ ਨਾਮ ਆਪ ਮੁਹਾਰੇ ਸਟੇਜ ਦੇ ਉੱਤੇ ਲੈ ਲਿਆ ਗਿਆ।
ਜਸਬੀਰ ਸਿੰਘ ਰੋਡੇ ਨੂੰ ਸ਼ਹੀਦਾਂ ਦਾ ਸਰਤਾਜ ਦੱਸ ਦਿੰਦਾ ਹੈ ਤੇ ਕਿਤੇ ਨਾ ਕਿਤੇ ਸਹਿਮਤੀ ਜਿਹੀ ਦਿਖਦੀ ਹੈ ਸਾਰਿਆਂ ਦੀ, ਜਿਨ੍ਹਾਂ ਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਰਿਸ਼ਤਾ, ਜੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਤੇ ਬੜੀ ਦੁੱਖ ਦੀ ਗੱਲ ਹੈ। ਮੈਂ ਤਾਂ ਬਿਲਕੁਲ ਕਲੀਅਰ ਹੈ ਕਿ ਇਹੋ ਜਿਹੇ ਬੰਦੇ ਨੂੰ ਬਿਲਕੁਲ ਵੀ ਪੰਥ ਵਿੱਚ ਕੋਈ ਜਗ੍ਹਾ ਨਹੀਂ ਮਿਲਣੀ ਚਾਹੀਦੀ।
ਤੇ ਜੇ ਹੁਣ ਵੀ ਜਸਵੀਰ ਸਿੰਘ ਰੋਡੇ ਆਉਂਦੇ ਨੇ, ਹਾਲਾਤ ਤਾਂ ਫਿਰ ਉਹੀ ਰਹਿਣਗੇ। ਫਿਰ ਇਹਦੇ 'ਚ ਪਰਿਵਰਤਨ ਕੀ ਆਉਂਦਾ, ਇਹਦੇ 'ਚ ਬਦਲਾਅ ਕੀ ਆਊ?
ਕਿੰਨਾ ਘਾਤਕ ਹੋ ਸਕਦਾ ਕੌਮ ਦੇ ਲਈ, ਇਹ ਸਾਰੀਆਂ ਚੀਜ਼ਾਂ ਅਸੀਂ ਵਰਤਮਾਨ 'ਚ ਦੇਖੀਆਂ ਨੇ। ਜੇ ਫਿਰ ਕਿਸੇ ਨਾ ਕਿਸੇ ਤਰੀਕੇ ਬੀਜੇਪੀ ਨੂੰ ਹੀ ਤਾਕਤ ਦੇਣੀ ਹੈ ਤੇ ਨਵੀਂ ਜਿਹੜੀ ਵੀ ਧਿਰ ਬਣਦੀ ਹੈ ਉਹ ਆ ਕੇ ਬੀਜੇਪੀ ਦੇ ਨਾਲ ਹੀ ਰਲਦੀ ਹੈ, ਤੇ ਮੇਰੇ ਹਿਸਾਬ ਨਾਲ ਇਹ ਕੋਈ ਸਹੀ ਫੈਸਲਾ ਨਹੀਂ ਹੈ।
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਖੜਦੇ ਪਏ ਨੇ ਔਰ ਦੂਜੇ ਪਾਸੇ ਹੁਣ ਚਰਚਾ ਚੱਲ ਗਈ ਹੈ ਕਿ ਜਸਬੀਰ ਸਿੰਘ ਰੋਡੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋ ਸਕਦੇ ਨੇ, ਔਰ ਇਸ ਗੱਲ ਦਾ ਦਾਅਵਾ ਵੀ ਕੀਤਾ ਗਿਆ ਹੈ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ। ਖੈਰ, ਸਾਡੇ ਨਾਲ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਕਿਸ ਤਰ੍ਹਾਂ ਸੋਚਦੇ ਨੇ ਇਸ ਬਾਰੇ 'ਚ ਔਰ ਖਾਸ ਕਰਕੇ ਭਾਈ ਰਾਜਦੇਵ ਸਿੰਘ ਖਾਲਸਾ ਬਾਰੇ। ਹਰਜਿੰਦਰ ਭਾਈ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, thank you.
ਜੋ ਹਾਲਾਤ ਹਰਜਿੰਦਰ ਭਾਜੀ ਬਣਦੇ ਪਏ ਨੇ, ਤੁਸੀਂ ਦੇਖਿਆ, ਇੰਟਰਨੈਟ ਤੇ ਸੁਣਿਆ ਆ, ਰਾਜਦੇਵ ਖਾਲਸਾ ਇਸ ਗੱਲ ਦਾ ਦਾਅਵਾ ਕਰ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਜਸਵੀਰ ਸਿੰਘ ਰੋਡੇ ਹੋ ਸਕਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਉਹਨਾਂ ਦੀ ਇੱਕ ਸਟੇਜ ਦੇ ਉੱਤੇ ਜਿਹੜੀ ਉਹਨਾਂ ਨੇ ਜਿਹੜੀ ਸਪੀਚ ਦਿੱਤੀ ਉਹ ਆ ਰਹੀ ਹੈ ਸਾਰਿਆਂ ਦੇ ਸਾਹਮਣੇ, ਜਿਹਦੇ 'ਚ ਉਹ ਆਪਣੇ ਤੌਰ 'ਤੇ ਸਟੇਟਮੈਂਟ ਦੇ ਰਹੇ ਆ ਜਾਂ ਕਹਿ ਲਓ ਜਿਨ੍ਹਾਂ ਦੇ ਉਹ ਸਪੋਕਸਪਰਸਨ ਹੈ ਉਹਨਾਂ ਵੱਲੋਂ ਸਟੇਟਮੈਂਟ ਦੇ ਰਹੇ ਆ। ਅਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਇਹਦੇ ਵਿੱਚ ਉਹਨਾਂ ਨੇ ਕਿਸੇ ਦੀ ਰਾਇਸ਼ੁਮਾਰੀ ਕੀਤੀ ਹੈ ਕਿ ਇਹ ਸਟੇਟਮੈਂਟ ਜਿਹੜੀ ਅਸੀਂ ਦੇ ਰਹੇ ਹਾਂ ਇਹਦੇ 'ਚ ਲੋਕਾਂ ਦਾ ਕੀ ਓਪੀਨੀਅਨ ਹੈ, ਜਾਂ ਕੋਈ ਇੱਦਾਂ ਦੀ ਗੱਲ ਚਰਚਾ 'ਚ ਪਹਿਲੇ ਸੀਗੀ ਤਾਂ ਕਰਕੇ ਇਹ ਗੱਲ ਜਿਹੜੀ ਬਾਹਰ ਆਈ ਹੈ। ਦੇਖੋ, ਜਿਹੜਾ ਰਾਜਦੇਵ ਸਿੰਘ ਜਿਹੜਾ ਸ਼ਖਸੀਅਤ ਹੈ ਨਾ, ਇਹ ਨਾ ਪਹਿਲੇ ਹੀ ਜਿੱਦਾਂ ਬਹੁਤ ਕੰਟਰੋਵਰਸ਼ਲ ਹੈ, ਇਹਦੇ ਉੱਤੇ ਬਹੁਤ ਸਾਰੀਆਂ ਸਟੇਟਮੈਂਟਸ ਬਤੌਰ ਸਿੱਖ ਆਗੂ ਲੋਕਾਂ ਦੀ ਆ ਰਹੀ ਹੈ।
ਇੱਕ ਤਾਂ ਇਹ ਸ਼ਖਸੀਅਤ ਜਿਹੜੀ ਹੈਗੀ ਹੈ, ਇਹ ਇਹਦਾ ਬੈਕਗਰਾਉਂਡ ਜਿਹੜਾ ਹੈਗਾ ਬੀਜੇਪੀ ਦੇ ਨਾਲ ਤੇ ਆਰਐਸਐਸ ਦੇ ਨਾਲ ਹੋਣ ਕਰਕੇ ਸਿੱਖ ਜਿਹੜੇ ਨੇ ਇਹਨੂੰ ਬਹੁਤਾ ਪਸੰਦ ਨਹੀਂ ਕਰਦੇ। ਦੂਸਰੀ ਗੱਲ ਹੈਗੀ ਹੈ ਕਿ ਇਹ ਸ਼ਖਸੀਅਤ ਇੱਦਾਂ ਇੱਦਾਂ ਦੇ ਬਿਆਨ ਦੇ ਰਹੀ ਹੈ ਜਿਹੜੇ ਕਿ ਸਿੱਧਾ ਸਿੱਧਾ ਕੌਮ ਨੂੰ ਨਾ ਬਰਦਾਸ਼ਤ। ਤੇ ਜਿਹੜਾ ਇਸ ਵੇਲੇ ਇਸ ਬੰਦੇ ਦੇ ਵੱਲੋਂ ਇਹ ਜਿਹੜਾ ਨਵਾਂ ਵਿਵਾਦ ਸਾਹਮਣੇ ਆਇਆ ਨਾ, ਜਿਹਦੇ 'ਚ ਉਹਨਾਂ ਦੀ ਸ਼ਖਸੀਅਤ ਨੂੰ ਵੱਡਾ ਦਿਖਾਉਣ ਦੇ ਲਈ ਉਹਨਾਂ ਦੇ ਲਈ ਇੱਦਾਂ ਦਾ ਸ਼ਬਦ ਵਰਤਦਾ ਜਿਹਦੀ ਉਹਨੂੰ ਸਮਝ ਹੀ ਹੈ ਨਹੀਂ ਬੰਦੇ ਨੂੰ। ਉਹ ਕਹਿੰਦਾ ਹੈ ਕਿ ਜੀ ਇਹ ਸ਼ਹੀਦਾਂ ਦੇ ਸਰਤਾਜ ਹੈ ਨਾ, ਅਤੇ ਹੋਰ ਬਹੁਤ ਕੁਛ ਉਹਨਾਂ ਨੂੰ ਜਿੱਦਾਂ ਆਪਣੇ ਵੱਲੋਂ ਅਪਰੇਜ਼ ਕਰਨ ਦੇ ਲਈ ਸ਼ਬਦ ਵਰਤ ਰਿਹਾ। ਅਤੇ ਮੈਂ ਦੇਖਦਾ ਕਿ ਇਸ ਬੰਦੇ ਨੇ ਜਿਹੜੀ ਜਿਹਨੇ ਵਕਾਲਤ ਵੀ ਕੀਤੀ ਹੋਵੇ, ਲਾਅ ਕੀਤੀ ਹੋਵੇ, ਉਹਨੂੰ ਥੋੜ੍ਹੀ ਬਹੁਤੀ ਤਾਂ ਦੁਨਿਆਵੀ ਸ਼ਬਦਾਂ ਦੀ ਸਮਝ ਹੁੰਦੀ ਹੈ ਨਾ। ਪਰ ਉਹ ਬੰਦਾ ਨਾ ਮੈਂ ਦੇਖਿਆ ਪੈਦਲ ਹੀ ਹੈ। ਇੱਕ ਤਾਂ ਉਹ ਇਹ ਦਾਅਵਾ ਕਰਦਾ ਹੈ ਜੀ ਕਿ ਜਿਹੜੀ ਅੰਮ੍ਰਿਤਪਾਲ ਦੀ ਅਗਵਾਈ ਹੈਗੀ ਆ ਉਹ ਸਿਰਫ ਤੇ ਸਿਰਫ ਮੈਂ ਅਤੇ ਮੇਰੇ ਵੱਲੋਂ ਜਿਹੜੇ ਬੰਦੇ ਦੱਸੇ ਜਾਣਗੇ ਉਹਨਾਂ ਵੱਲੋਂ ਕੀਤੀ ਜਾਏਗੀ। ਉਸ ਤੋਂ ਬਾਅਦ ਉਹ ਬਾਹਰ ਇੱਦਾਂ ਦੀਆਂ ਸਟੇਟਮੈਂਟਸ ਦੇ ਰਿਹਾ, ਬਹੁਤ ਸਾਰੇ ਪ੍ਰੋਗਰਾਮ ਐਕਟੀਵਿਟੀਆਂ ਇੱਦਾਂ ਦੀਆਂ ਹੋਈਆਂ ਜਿਹਦੇ 'ਚ ਅੰਮ੍ਰਿਤਪਾਲ ਨੇ ਕੋਈ ਨਾ ਜਵਾਬ ਦੇ ਕੇ ਇੱਕ ਤਰ੍ਹਾਂ ਨਾਲ ਸਹਿਮਤੀ ਜਤਾਈ ਹੈ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਗੱਲ ਇੱਦਾਂ ਦੀ ਸਮਝ ਆਉਂਦੀ ਹੈ, ਦਿਖਦੀ ਪਈ ਹੈ ਕਿ ਬਹੁਤ ਕੁਛ ਮੈਨੇਜ ਹੋ ਰਿਹਾ। ਜੇ ਅੰਦਰ ਖਾਤੇ ਬਹੁਤ ਕੁਝ ਜਦੋਂ ਮੈਨੇਜ ਹੋਣ ਲੱਗ ਪੈਂਦਾ ਨਾ, ਫਿਰ ਕਿਤੇ ਨਾ ਕਿਤੇ ਤੁਸੀਂ ਦੇਖੋ ਸਮਝੌਤੇ ਜਿਹੜੇ ਹੁੰਦੇ ਨੇ ਉਹ ਕੌਮ ਦੇ ਲਈ ਘਾਤਕ ਸਿੱਧ ਹੁੰਦੇ ਨੇ। ਅਤੇ ਜੇ ਇਹ ਰਾਜਦੇਵ ਸਿੰਘ ਵਿਅਕਤੀ ਜਿਹੜਾ ਹੈਗਾ, ਇਹ ਇੱਦਾਂ ਦੀਆਂ ਇਹਨੂੰ ਮਤਲਬ ਸਟੇਜਾਂ ਮਿਲਦੀਆਂ ਪੰਥ ਦੀਆਂ, ਅਤੇ ਵੈਸੇ ਤਾਂ ਇੱਕ ਤਰ੍ਹਾਂ ਨਾਲ ਇਹ ਚੀਜ਼ ਜਿਹੜੀ ਹੈ ਉਹ ਵਧੀਆ ਵੀ ਹੈ, ਕਿਉਂਕਿ ਇਹ ਜੱਗ ਜ਼ਾਹਰ ਹੋਊਗਾ ਇਨਸਾਨ ਕਿ ਇਹਦੇ ਅੰਦਰ ਕੀ ਪਿਆ ਹੋਇਆ, ਕਿ ਕਿਸ ਤਰੀਕੇ ਨਾਲ ਦੇਖਦਾ ਚੀਜ਼ਾਂ ਨੂੰ ਹੈ ਨਾ, ਇਹ ਕਿਸ ਤਰੀਕੇ ਨਾਲ ਸਾਰਿਆਂ ਨੂੰ ਜਿਹੜਾ ਉਹ ਕਮਾਂਡ ਕਰ ਰਿਹਾ। ਜਿਹੜੇ ਬੰਦੇ ਕਮਾਂਡ ਲੈ ਰਹੇ ਨੇ ਫਿਰ ਉਹ ਵੀ ਸ਼ੱਕ ਦੇ ਘੇਰੇ 'ਚ ਆਉਂਦੇ ਆ। ਸਮੱਸਿਆ ਤਾਂ ਸਾਡੇ ਲਈ ਇਸ ਵੇਲੇ ਵੱਡੀ ਹੈਗੀ ਹੈ, ਮਗਰ ਕਿਉਂਕਿ ਹੁਣ ਜਸਬੀਰ ਸਿੰਘ ਰੋਡੇ ਉਹਨਾਂ ਦੇ ਨਾਲ ਉਹਨੇ ਇਹ ਗੱਲ ਸਾਰੀ ਜੋੜੀ ਹੈ। ਜਸਬੀਰ ਸਿੰਘ ਰੋਡੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅੱਜ ਇਹਦਾ ਸਪਸ਼ਟੀਕਰਨ ਦੇਣ ਕਿ ਜੋ ਉਹਨੇ ਉਹਨਾਂ ਦੇ ਲਈ ਸ਼ਬਦ ਵਰਤੇ ਆ ਜਾਂ ਜੋ ਉਹ ਅਕਾਲੀ ਦਲ ਦੀ ਅਗਵਾਈ ਅਗਰ ਕਰਨਾ ਚਾਹੁੰਦੇ ਆ ਤੇ ਉਹ ਗੱਲ ਪਹਿਲੇ ਉਹਨਾਂ ਵੱਲੋਂ ਬਾਹਰ ਆਉਣੀ ਚਾਹੀਦੀ ਹੈ। ਇਹ ਕੌਣ ਹੁੰਦਾ ਬੰਦਾ, ਇਹ ਸ਼ਖਸੀਅਤ ਕੀ ਹੈ ਜਿਹੜਾ ਅੱਜ ਤੋਂ ਪਹਿਲਾਂ ਕੁਝ ਵੀ ਨਹੀਂ ਸੀ ਜਦ ਤੱਕ ਉਹ ਅੰਮ੍ਰਿਤਪਾਲ ਦੇ ਨਾਲ ਨਹੀਂ ਤਾਲੁਕ ਰੱਖਦਾ। ਮੈਂ ਮੰਨਦਾ ਕਿਸੇ ਟਾਈਮ ਉਹ ਮੈਂਬਰ ਪਾਰਲੀਮੈਂਟ ਰਿਹਾ, ਉਸ ਵੇਲੇ ਇੱਕ ਇੱਦਾਂ ਦੀ ਵੇਵ ਸੀਗੀ ਜਦੋਂ ਐਂਟੀ ਸਟੇਟ ਐਂਟੀ ਨੇਸ਼ਨ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਅਸੀਂ ਦੇਖਿਆ ਕਿ ਇਹਨਾਂ ਬੰਦਿਆਂ ਨੂੰ ਮੌਕਾ ਦੇ ਕੇ ਆਪਣੀ ਅਗਵਾਈ ਦਿੱਤੀ ਇੱਕ ਤਰ੍ਹਾਂ ਨਾਲ, ਤੇ ਅੱਗੇ ਜਾ ਕੇ ਕੋਈ ਸਾਡਾ ਪੰਜਾਬ ਦਾ ਭਲਾ ਕਰਨਗੇ, ਕਿਉਂਕਿ ਪੰਜਾਬ ਜਿਹੜਾ ਸ਼ੁਰੂ ਤੋਂ ਇੱਕ ਤਰ੍ਹਾਂ ਨਾਲ ਸੈਪਰੇਟਿਸਟ ਰਿਹਾ, ਪੰਜਾਬ ਦੇ ਲੋਕ ਸੈਪਰੇਟਿਸਟ ਨੇ, ਹਨਾ। ਤੇ ਇਹ ਸਾਰੀਆਂ ਚੀਜ਼ਾਂ ਤੋਂ ਇੱਕ ਵਾਰੀ ਅਸੀਂ ਦਿਖਾ ਚੁੱਕੇ ਹਾਂ ਕਿ ਬਦਲਾਵ ਜਦੋਂ ਲਿਆਉਣਾ ਚਾਹਿਆ ਤੇ ਫਿਰ ਇਦਾਂ ਦੇ ਸ਼ਖਸੀਅਤਾਂ ਨੂੰ ਜਿਹੜੀਆਂ ਗੈਰ ਕਿਸੇ ਸਰਕਾਰ ਨਾਲ ਤਾਲੁਕ ਰੱਖਣ ਵਾਲੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਅਸੀਂ ਜਿਤਾਇਆ ਤੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਦੋਂ ਜਿਸ ਟਾਈਮ ਬਣੇ। ਤੇ ਹੁਣ ਉਹ ਸ਼ਖਸੀਅਤਾਂ ਬਾਅਦ ਵਿੱਚ ਕਿੱਦਾਂ ਮੈਨੇਜ ਹੋਈਆਂ, ਉਹਨਾਂ ਨੂੰ ਜਿਹੜੇ ਪੰਥਕ ਸ਼ਖਸੀਅਤਾਂ ਸੀ ਉਹਨਾਂ ਨੇ ਉਹਨਾਂ ਨੂੰ ਬਣਦੀ ਸਪੇਸ ਦਿੱਤੀ। ਅੱਜ ਜਸਬੀਰ ਸਿੰਘ ਰੋਡੇ ਦੇ ਲਈ ਇੱਕ ਸਟੇਟਮੈਂਟ ਦੇ ਰਿਹਾ ਹੈ, ਜਸਬੀਰ ਸਿੰਘ ਰੋਡੇ ਨੂੰ ਸ਼ਹੀਦਾਂ ਦਾ ਸਰਤਾਜ ਦੱਸ ਦਿੰਦਾ ਹੈ, ਜਦ ਕਿ ਉਹ ਸ਼ਬਦ ਸਿਰਫ ਤੇ ਸਿਰਫ ਸਿਰਫ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਲਈ ਹੀ ਜਿਹੜਾ ਬਣਿਆ ਹੋਇਆ ਸ਼ਬਦ ਹੈ। ਉਸ ਤੋਂ ਇਲਾਵਾ ਕਿਸੇ ਹੋਰ ਗੁਰੂ ਜਾਂ ਕਿਸੇ ਹੋਰ ਸ਼ਹੀਦ ਦੇ ਲਈ ਵੀ ਅਸੀਂ ਉਹ ਸ਼ਬਦ ਨਹੀਂ ਵਰਤਦੇ। ਤੇ ਉਸ ਬੰਦੇ ਨੇ ਜਿਹੜਾ ਉਹ ਸ਼ਬਦ ਉਹਨਾਂ ਦੇ ਲਈ ਵਰਤਿਆ, ਤੇ ਜਸਬੀਰ ਸਿੰਘ ਰੋਡਿਆਂ ਦੀ ਕੋਈ ਉਸ ਤੋਂ ਬਾਅਦ ਸਟੇਟਮੈਂਟ ਵੀ ਨਹੀਂ ਆਈ। ਸ਼ਾਇਦ ਹੋ ਸਕਦਾ ਉਹਨਾਂ ਨੇ ਅੱਜ ਕੱਲ੍ਹ 'ਚ ਕੋਈ ਮੇਰੇ ਖਿਆਲ ਸੁਣਨ ਚ ਆਇਆ ਪ੍ਰੈਸ ਕਾਨਫਰੰਸ ਕਰਨੀ ਹੈ, ਕੋਈ ਸਟੇਟਮੈਂਟ ਆ ਜਾਵੇ ਹਾਲੀ ਤੇ ਗੱਲ ਵੱਖਰੀ ਹੈ, ਪਰ ਫਿਲਹਾਲ ਉਹਨਾਂ ਨੂੰ ਮੌਕੇ ਤੇ ਵੀ ਕੋਈ ਇੱਦਾਂ ਦਾ ਸ਼ਖਸ ਨਹੀਂ ਸੀਗਾ ਉਸ ਪ੍ਰੋਗਰਾਮ ਦੇ ਵਿੱਚ ਜਿਹਨੇ ਉਸ ਰਾਜਦੇਵ ਸਿੰਘ ਨੂੰ ਟੋਕਿਆ ਹੋਵੇ, ਉਹਨੂੰ ਰੋਕਿਆ ਹੋਵੇ ਕਿ ਇਹ ਸਟੇਟਮੈਂਟ ਜਿਹੜੀ ਹੈ ਤੂੰ ਕਿਉਂ ਦਿੱਤੀ ਹੈ। ਤੇ ਕਿਤੇ ਨਾ ਕਿਤੇ ਸਹਿਮਤੀ ਜੀ ਦਿਖਦੀ ਹੈ ਸਾਰਿਆਂ ਦੀ। ਇਸ ਕਰਕੇ ਸਾਨੂੰ ਇਸ ਚੀਜ਼ 'ਚ ਬੜਾ ਮਹਿਸੂਸ ਹੁੰਦਾ ਹੈ ਕਿ ਇੱਕ ਅੱਛੇ ਪਰਿਵਾਰਕ ਬੈਕਗਰਾਉਂਡ ਵਾਲੇ ਬੰਦੇ ਜਿਨ੍ਹਾਂ ਦਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਰਿਸ਼ਤਾ, ਉਹਨਾਂ ਪਰਿਵਾਰਾਂ 'ਚੋਂ ਵੀ ਜੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਤੇ ਬੜੀ ਦੁੱਖ ਦੀ ਗੱਲ ਹੈ। ਸੋ ਮੈਂ ਤਾਂ ਇਹੀ ਚਾਹੂੰਗਾ ਕਿ ਉਹ ਕੋਈ ਇੱਦਾਂ ਦਾ ਆਪਣਾ ਸਪਸ਼ਟੀਕਰਨ ਦੇਣ, ਕੋਈ ਕਲੈਰਿਟੀ ਦੇਣ, ਨਾਲੇ ਰਾਜਦੇਵ ਸਿੰਘ ਖਾਲਸੇ ਨੂੰ ਆਪਣੀਆਂ ਸਟੇਜਾਂ ਨਾ ਦੇਣ। ਇਹ ਕੋਈ ਵਧੀਆ ਸ਼ਖਸੀਅਤ ਤੇ ਹੈ ਨਹੀਂ, ਤੇ ਸਿਵਾਏ ਅੰਮ੍ਰਿਤਪਾਲ ਦੇ ਨਾਮ ਨਾਲ ਜੋੜਨ ਤੋਂ ਇਲਾਵਾ ਇਹਦੇ ਕੋਲ ਕੁਛ ਇੱਦਾਂ ਦਾ ਗਰਾਊਂਡ ਨਹੀਂ ਹੈ। ਦੂਜਾ ਹੈ ਪੰਥ ਵਿਰੋਧੀ ਤਾਕਤਾਂ ਦੇ ਨਾਲ ਰਿਸ਼ਤੇ ਰੱਖਦਾ ਹੈ, ਬੀਜੇਪੀ ਆਰਐਸਐਸ ਦਾ ਬੰਦਾ ਆ। ਸੋ ਮੈਂ ਤਾਂ ਬਿਲਕੁਲ ਕਲੀਅਰ ਹਾਂ ਕਿ ਇਹੋ ਜਿਹੇ ਬੰਦੇ ਨੂੰ ਬਿਲਕੁਲ ਵੀ ਪੰਥ ਵਿੱਚ ਕੋਈ ਜਗ੍ਹਾ ਨਹੀਂ ਮਿਲਣੀ ਚਾਹੀਦੀ।
ਇੱਕ ਪਾਸੇ ਰਾਜਦੇਵ ਸਿੰਘ ਖਾਲਸਾ ਨੇ, ਜਿਨ੍ਹਾਂ ਨੂੰ ਲੈ ਕੇ ਚਰਚਾਵਾਂ ਚੱਲੀਆਂ ਸੀ ਕਿ ਉਹ ਆਰਐਸਐਸ ਦੇ ਨਾਲ ਰਹੇ ਨੇ ਜਾਂ ਉਹਨਾਂ ਦੀ ਮੱਤ ਆਰਐਸਐਸ ਵਾਲੀ ਹੋ ਚੁੱਕੀ ਹੈ, ਦੂਜੇ ਪਾਸੇ ਹੁਣ ਜਸਵੀਰ ਸਿੰਘ ਰੋਡੇ ਦੀ ਪਿੱਠ ਤੇ ਵੀ ਕਿਤੇ ਨਾ ਕਿਤੇ ਰਾਜਦੇਵ ਖਾਲਸਾ ਖੜੇ ਨਜ਼ਰ ਆ ਰਹੇ ਨੇ। ਤੁਹਾਨੂੰ ਐ ਨਹੀਂ ਲੱਗਦਾ ਕਿ ਹੁਣ ਸਵਾਲ ਇਹ ਉੱਠਣਗੇ ਕਿ ਜਸਵੀਰ ਸਿੰਘ ਰੋਡੇ ਦਾ ਆਰਐਸਐਸ ਨਾਲ ਜਾਂ ਬੀਜੇਪੀ ਦੇ ਨਾਲ ਕੀ ਲਿੰਕ ਹੈਗਾ, ਉਹਦੇ ਬਾਰੇ ਕੀ ਸੋਚਦੇ ਹੋ?
ਪਹਿਲੇ ਤਾਂ ਨਾ ਜਿਹੜਾ ਇਹ ਰਾਜਦੇਵ ਸਿੰਘ ਦੇ ਨਾਲ ਤੁਸੀਂ ਖਾਲਸਾ ਸ਼ਬਦ ਵਰਤਦੇ ਨਾ, ਇਹ ਇਸ ਤੇ ਮੈਨੂੰ ਇਤਰਾਜ਼ ਹੈ। ਦੇਖੋ, ਖਾਲਸਾ ਸ਼ਬਦ ਜਿਹੜਾ ਹੈ ਨਾ, ਉਹ ਪਹਿਲੀ ਗੱਲ ਤਾਂ ਕਿਸੇ ਵੀ ਸ਼ਖਸੀਅਤ ਨੂੰ, ਚਾਹੇ ਅੰਮ੍ਰਿਤਧਾਰੀ ਹੈਗਾ, ਉਹਨੂੰ ਖੁਦ ਆਪਣੇ ਨਾਮ ਦੇ ਨਾਲ ਨਹੀਂ ਲਾਉਣਾ ਚਾਹੀਦਾ। ਇਹ ਕਿਸੇ ਨੂੰ ਉਸ ਨੂੰ ਸੰਬੋਧਨ ਕਰਨ ਦੇ ਲਈ ਜੇ ਉਹਨੂੰ ਲੱਗਦਾ ਕਿ ਇਹ ਵਧੀਆ ਜੀਵਨ ਵਾਲਾ ਬੰਦਾ ਹੈ ਜਾਂ ਇਹ ਗੁਰੂ ਦੇ ਆਸ਼ੇ ਅਨੁਸਾਰ ਆਪਣਾ ਜੀਵਨ ਜੀਂਦਾ ਹੈ, ਹੈ ਨਾ, ਇਹ ਪੰਥ ਪ੍ਰਸਤ ਬੰਦਾ, ਉਹਦੀਆਂ ਖੂਬੀਆਂ ਕਰਕੇ ਅਸੀਂ ਉਹਨੂੰ ਇਸ ਸ਼ਬਦ ਦੇ ਨਾਲ ਸੰਬੋਧਨ ਕਰਦੇ ਹਾਂ। ਤੇ ਇਹਦੇ ਕੋਲ ਤਾਂ ਇੱਦਾਂ ਦੀ ਕੋਈ ਖੂਬੀ ਨਹੀਂ ਹੈ ਕਿ ਅਸੀਂ ਇਹਦੇ ਨਾਮ ਦੇ ਨਾਲ ਖਾਲਸਾ ਲਈਏ। ਜੇ ਇਹ ਜ਼ਬਰਦਸਤੀ ਲਾਉਂਦਾ ਤਾਂ ਸਾਨੂੰ ਤਾਂ ਪਤਾ ਹੈ ਨਾ ਕਿ ਇਹ ਇਸ ਸ਼ਬਦ ਦੇ ਯੋਗ ਨਹੀਂ ਹੈ। ਪਹਿਲੀ ਗੱਲ ਤਾਂ ਉਹਨੂੰ ਇਸ ਸ਼ਬਦ ਦੇ ਲਈ ਸਤਿਕਾਰ ਦੇਣਾ ਬਣਦਾ ਨਹੀਂ ਹੈ।
ਦੂਸਰੀ ਗੱਲ ਹੈਗੀ ਹੈ ਕਿ ਜਿਹੜਾ ਇਹਦਾ ਬੀਜੇਪੀ ਦੇ ਨਾਲ ਸੰਬੰਧ ਹੈ, ਜਗ ਜ਼ਾਹਰ ਹੈ, ਆਰਐਸਐਸ ਦੇ ਨਾਲ ਸੰਬੰਧ ਇਹਦਾ ਜਗ ਜ਼ਾਹਰ ਹੈ, ਇਸ ਚੀਜ਼ ਤੋਂ ਇਨਕਾਰੀ ਵੀ ਨਹੀਂ ਹੈ। ਜਸਬੀਰ ਸਿੰਘ ਰੋਡੇ ਹੋਣਾ ਨੇ ਜੇ ਇਹਨੂੰ ਬਣਦੀ ਸਪੇਸ ਦਿੱਤੀ ਹੈ, ਇਹਦਾ ਜਵਾਬ ਜਸਬੀਰ ਸਿੰਘ ਰੋਡੇ ਬਾਖੂਬੀ ਦੇ ਸਕਦੇ ਨੇ। ਉਹ ਦੱਸ ਸਕਦੇ ਨੇ ਕਿ ਉਹ ਇਹਦੀਆਂ ਜਿਹੜੀਆਂ ਕਹਿ ਲਓ ਸਪੀਚਿਸ ਨੇ ਜਾਂ ਜਿਹੜੇ ਇਹਦੇ ਆਈਡੀਆ ਨੇ, ਉਹਦੇ ਨਾਲ ਉਹ ਕਿੰਨਾ ਕੁ ਸਹਿਮਤ ਨੇ। ਜੇ ਉਹ ਇਹਦੇ ਆਈਡੀਆ ਦੇ ਨਾਲ ਸਹਿਮਤ ਨੇ, ਫਿਰ ਤਾਂ ਉਹ ਆਬਵੀਅਸ ਹੈ ਕਿ ਅਸੀਂ ਤੁਸੀਂ ਕੌਣ ਹੁੰਦੇ ਆ, ਉਹ ਤਾਂ ਡਿਸਾਈਡਡ ਹੀ ਹੈ ਕਿ ਉਹ ਚੀਜ਼ ਜਿਹੜੀ ਹੈਗੀ ਆ ਕਿਸੇ ਨਾ ਕਿਸੇ ਸਰਕਾਰ ਦੇ ਨਾਲ ਤਾਂ ਜੁੜੂਗੀ ਨਾ, ਜਿਸ ਸਰਕਾਰ ਦਾ ਉਹ ਬੰਦਾ ਹੋਊਗਾ, ਮੋਹਤਬਰੀ ਹੋਊਗੀ। ਬਾਕੀ ਇਹ ਜ਼ਰੂਰ ਹੈਗਾ ਕਿ ਜੇ ਇਕੱਲੀ ਜਸਬੀਰ ਸਿੰਘ ਰੋਡੇ ਹੋਣਾ ਦੀ ਗੱਲ ਕਰੀਏ ਤੇ ਉਹਨਾਂ ਦੇ ਮੁਤਾਬਕ ਜੇ ਅਕਾਲ ਅਕਾਲੀ ਦਲ ਦੀ ਅਗਵਾਈ ਉਹਨਾਂ ਨੂੰ ਦੇ ਵੀ ਦਿੰਦੇ ਆ, ਤਾਂ ਕੋਈ ਨਾ ਕੋਈ ਤਾਂ ਰੋਡ ਮੈਪ ਉਹਨਾਂ ਨੇ ਵੀ ਤਿਆਰ ਕੀਤਾ ਹੀ ਹੋਏਗਾ ਨਾ। ਫਿਰ ਉਹ ਰੋਡ ਮੈਪ ਜਿਹੜਾ ਹੈਗਾ ਉਹਦੇ ਬਾਰੇ ਵੀ ਉਹ ਫਿਰ ਪਬਲਿਕ ਨੂੰ ਦੱਸਣਗੇ, ਤਾਂ ਹੀ ਉਹਨਾਂ ਨੂੰ ਬਣਦੀ ਜਿਹੜੀ ਹੈ ਕੋਈ ਪੋਜ਼ੀਟਿਵ ਅਗਵਾਈ ਮਿਲੂਗੀ ਜਾਂ ਪੋਜ਼ੀਟਿਵ ਕੋਈ ਉਹਨਾਂ ਦੇ ਨਾਲ ਹੋਊਗੀ ਗੱਲਬਾਤ।
ਜੇ ਇਹ ਸਾਥ ਬੀਜੇਪੀ ਦੇ ਨਾਲ ਹੀ ਅੱਗੇ ਵਧਣਾ ਹੈ, ਜਿਵੇਂ ਕਿ ਸਵਾਲ ਹੁਣ ਉੱਠ ਰਹੇ ਨੇ, ਪਹਿਲਾਂ ਪੰਜੀ ਸਾਲ ਵੀ ਆਹੀ ਕੁਝ ਹੀ ਚੱਲਿਆ ਜਦੋਂ ਬਾਦਲ ਪਰਿਵਾਰ ਦਾ ਰਾਜ ਰਿਹਾ ਆ ਜਾਂ ਪ੍ਰਧਾਨਗੀ ਰਹੀ ਹੈ ਜਾਂ ਪੰਜਾਬ 'ਚ ਵੀ ਸੱਤਾ ਰਹੀ ਹੈ, ਉਦੋਂ ਵੀ ਬੀਜੇਪੀ ਦੇ ਨਾਲ ਗੱਠਜੋੜ ਰਿਹਾ, ਤੇ ਜੇ ਹੁਣ ਵੀ ਜਸਵੀਰ ਸਿੰਘ ਰੋਡੇ ਆਉਂਦੇ ਨੇ, ਹਾਲਾਤ ਤਾਂ ਫਿਰ ਉਹੀ ਰਹਿਣਗੇ। ਫਿਰ ਇਹਦੇ 'ਚ ਪਰਿਵਰਤਨ ਕੀ ਆਉਂਦਾ, ਇਹਦੇ 'ਚ ਬਦਲਾਅ ਕੀ ਆਊਗਾ?
ਮੈਂ ਨਾ ਇਹ ਦੇਖਦਾ ਕਿ ਜੇ ਹੁਣ ਬਾਦਲਾਂ ਨੂੰ ਲਾਹ ਕੇ ਦੂਸਰੇ ਬਾਦਲ ਤੇ ਨਹੀਂ ਪੰਜਾਬ 'ਚ ਆਉਣਗੇ ਨਾ, ਜੇ ਬਾਦਲਾਂ ਨੂੰ ਲਾਹਿਆ ਕੋਈ ਕਾਰਨ ਬਣੇ ਤਾਂ ਹੀ ਲਾਹਿਆ। ਜੇ ਫਿਰ ਕਿਸੇ ਨਾ ਕਿਸੇ ਤਰੀਕੇ ਬੀਜੇਪੀ ਨੂੰ ਹੀ ਤਾਕਤ ਦੇਣੀ ਹੈ ਤੇ ਨਵੀਂ ਜਿਹੜੀ ਵੀ ਧਿਰ ਬਣਦੀ ਹੈ ਉਹ ਆ ਕੇ ਬੀਜੇਪੀ ਦੇ ਨਾਲ ਹੀ ਰਲਦੀ ਹੈ, ਤੇ ਮੇਰੇ ਹਿਸਾਬ ਨਾਲ ਇਹ ਕੋਈ ਸਹੀ ਫੈਸਲਾ ਨਹੀਂ ਹੈ। ਤੇ ਮੇਰੇ ਹਾਂ ਚੰਗੇ ਮਾੜੇ ਦੀ ਗੱਲ ਨਹੀਂ ਕਰਦਾ, ਮਤਲਬ ਅਸੀਂ ਮਤਲਬ ਕੁਝ ਚੀਜ਼ਾਂ ਆਬਵੀਅਸ ਹੁੰਦੀਆਂ।
ਇਹਦੇ ਨਾਲੋਂ ਚੰਗੇ ਫਿਰ ਬਾਦਲ ਹੀ ਨੇ।
ਹੁਣ ਅਸੀਂ ਬਾਦਲਾਂ ਤੋਂ ਬਹੁਤ ਸਾਰੀਆਂ ਗੱਲਾਂ ਤੋਂ ਅਕਲ ਲਈ ਹੈ ਕਿ ਕਿੰਨੇ ਘਾਤਕ ਹੋ ਸਕਦੇ ਨੇ, ਕੋਈ ਭੇਖੀ ਕੋਈ ਆਪਣੇ ਹੀ ਵਰਗਾ ਕਿੰਨਾ ਘਾਤਕ ਹੋ ਸਕਦਾ ਕੌਮ ਦੇ ਲਈ। ਇਹ ਸਾਰੀਆਂ ਚੀਜ਼ਾਂ ਅਸੀਂ ਵਰਤਮਾਨ 'ਚ ਦੇਖੀਆਂ ਨੇ। ਤੇ ਜਿਹੜਾ ਇਹ ਸਾਰਾ ਅੱਜ ਕੱਲ੍ਹ ਮਾਹੌਲ ਬਣਿਆ ਹੋਇਆ, ਇਹ ਸਾਰਾ ਕੁਝ ਇਸ ਕਰਕੇ ਹੈ ਕਿਉਂਕਿ ਬਣਦਾ ਰੋਲ ਪੰਥਕ ਧਿਰਾਂ ਨੇ ਨਹੀਂ ਅਦਾ ਕੀਤਾ। ਜੇ ਹੁਣ ਕੋਈ ਨਵੀਂ ਧਿਰ ਪੰਥਕ ਅਖਵਾਉਣ ਵਾਲੀ ਦੁਬਾਰਾ ਕੋਈ ਇੱਦਾਂ ਦੀ ਤਿਆਰੀ ਗਰਾਊਂਡ 'ਤੇ ਰਾਜਨੀਤਿਕ ਤਿਆਰੀ ਕਰਕੇ ਜੇ ਮੁੜ ਕੇ ਬੀਜੇਪੀ ਦੇ ਨਾਲ ਹੀ ਰਲਦੀ ਹੈ, ਤੇ ਇਹ ਬਹੁਤ ਵੱਡੀ ਕੌਮ ਦੇ ਨਾਲ ਧਰੋਗਰੀ ਹੋਏਗੀ, ਧਰੋਹ ਹੋਏਗਾ ਕੌਮ ਦਾ। ਤੇ ਮੈਂ ਮੰਨਦਾ ਕਿ ਜੇ ਇਸ ਤਰੀਕੇ ਦੀ ਸਮੱਸਿਆ ਦੁਬਾਰਾ ਆਉਂਦੀ ਹੈ ਤੇ ਫਿਰ ਚਾਹੇ ਸਮਾਂ ਪੈਣ ਦੇ ਨਾਲ ਲੋਕ ਜ਼ਰੂਰ ਸਮਝ ਜਾਣਗੇ ਕਿ ਇਹ ਸਾਡਾ ਸਹੀ ਫੈਸਲਾ ਨਹੀਂ ਸੀਗਾ। ਜੇ ਉਹਨਾਂ ਨੇ ਇਹਨਾਂ ਨੂੰ ਪੰਥਕ ਹੋਣ ਦਾ ਰੁਤਬਾ ਦਿੱਤਾ, ਉਹਨਾਂ ਨੂੰ ਬਣਦੀ ਜਗ੍ਹਾ ਦਿੱਤੀ, ਉਸ ਦੇ ਬਾਵਜੂਦ ਵੀ ਇਹ ਜਾ ਕੇ ਉਹਨਾਂ ਤਾਕਤਾਂ ਦੇ ਨਾਲ ਰਲ ਜਾਣ, ਤੇ ਮੇਰੇ ਹਿਸਾਬ ਨਾਲ ਇਹ ਬਹੁਤ ਘਾਤਕ ਹੈ। ਸਾਨੂੰ ਜ਼ਰੂਰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ ਕਿ ਕੀ ਸਾਡੇ ਲਈ ਚੰਗਾ, ਕੀ ਮਾੜਾ ਆ। ਦਿੱਲੀ ਹਮੇਸ਼ਾ ਹੀ ਪੰਜਾਬ ਤੇ ਸਿੱਖਾਂ ਦੇ ਖਿਲਾਫ ਰਹੀ ਹੈ।
ਤੇ ਜਿਹੜੇ ਇਹ ਦਿੱਲੀ ਤੋਂ ਚਲਾਉਣ ਵਾਲੇ ਲੋਕ ਪੰਜਾਬ ਦੇ ਵਿੱਚ ਨਵੀਆਂ ਧਿਰਾਂ ਬਣਾ ਵੀ ਲੈਣ, ਇਹ ਧਿਰਾਂ ਅੱਜ ਭਾਵੇਂ ਜਿੱਦਾਂ ਦੇ ਵੀ ਤਰੀਕੇ ਨਾਲ ਪੰਜਾਬ 'ਚ ਵਿਚਰ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਮੁਤਾਬਕ ਉਹਨਾਂ ਦੇ ਚੱਲਣਗੀਆਂ, ਇਹ ਚੀਜ਼ ਸਾਨੂੰ ਕੋਈ ਸ਼ੱਕ ਨਹੀਂ ਹੈ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿਉਂਕਿ ਪਹਿਲਾਂ ਸਵਾਲ ਖੜ੍ਹਦੇ ਪਏ ਸੀਗੇ ਕਿ ਸਰਬਜੀਤ ਸਿੰਘ ਖਾਲਸਾ ਦਾ ਨਾਮ ਆ ਰਿਹਾ ਸੀਗਾ। ਉਹ ਆਪ ਕਹਿੰਦੇ ਨੇ ਕਿ ਜੇ ਸਾਨੂੰ ਪੰਥ ਸੇਵਾ ਦਊਗਾ, ਮੌਕਾ ਦਊਗਾ ਤਾਂ ਅਸੀਂ ਹਿੱਕ ਡਾਹ ਕੇ ਸੇਵਾ ਕਰਾਂਗੇ। ਇਸ ਤਰ੍ਹਾਂ ਦੇ ਹਾਲਾਤ ਸੀ। ਉਹ ਕਹਿੰਦੇ ਸੀ ਕਿ ਮੇਰੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਹੋਣਗੇ, ਮੈਂ ਉਹਨਾਂ ਦੀ ਵੇਟ ਕਰਦਾ ਪਿਆ। ਪਰ ਰਾਜਦੇਵ ਸਿੰਘ ਖਾਲਸਾ ਨੇ ਹੁਣ ਲੱਗਦਾ ਸਰਬਜੀਤ ਖਾਲਸਾ ਨੂੰ ਵੀ ਸਰਪਾਸ ਕਰਤਾ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਸਰਪਾਸ ਕਰ ਲਿਆ ਔਰ ਹੁਣ ਜਸਬੀਰ ਸਿੰਘ ਰੋਡੇ ਦਾ ਨਾਮ ਆਪ ਮੁਹਾਰੇ ਸਟੇਜ ਦੇ ਉੱਤੇ ਲੈ ਲਿਆ ਗਿਆ।
ਦੇਖੋ, ਇਹ ਜਿਹੜੀ ਸਟੇਜ ਦੇ ਉੱਤੇ ਗੱਲ ਹੋਈ ਹੈ ਨਾ, ਉੱਥੇ ਪੰਥਕ ਸ਼ਖਸੀਅਤਾਂ, ਇਹ ਜਿਹੜੇ ਨਵੇਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਨੇ, ਉਹ ਵੀ ਉੱਥੇ ਮੌਜੂਦ ਨੇ ਤੇ ਬਾਕੀ ਵੀ ਪੰਥਕ ਸ਼ਖਸੀਅਤਾਂ ਮੌਜੂਦ ਨੇ। ਹੋ ਸਕਦਾ ਉਹਨਾਂ ਦੇ ਨਾਲ ਉਹਨਾਂ ਦੀ ਕੋਈ ਮਿਊਚੁਅਲ ਇਸ ਬਾਰੇ ਅੰਡਰਸਟੈਂਡਿੰਗ ਹੋਵੇ। ਜੇ ਉਹਨਾਂ ਦੀ ਕੋਈ ਮਿਊਚੁਅਲ ਅੰਡਰਸਟੈਂਡਿੰਗ ਹੈਗੀ ਵੀ ਹੈ ਤਾਂ ਉਹਦੇ ਪਿੱਛੇ ਜਿਹੜੇ ਕਾਰਨ ਜਿਹੜੇ ਸਾਨੂੰ ਦਿਖਦੇ ਨੇ, ਉਹ ਇਹੀ ਨੇ ਕਿ ਉਹਨਾਂ ਦੀ ਜਿਹੜੀ ਜਿਹੜੀ ਸ਼ਖਸੀਅਤ ਹੈ, ਉਹ ਇੱਕ ਐਸੇ ਪਰਿਵਾਰ ਦੇ ਨਾਲ ਹੈ ਜਿਸ ਪਰਿਵਾਰ ਦੇ ਵਿੱਚ ਲੋਕਾਂ ਨੇ ਉਹ ਖੂਬੀਆਂ ਦੇਖੀਆਂ ਨੇ ਜਿਹਦੇ ਕਰਕੇ ਲੋਕ ਉਹਨਾਂ ਤੇ ਅੰਧਾ ਵਿਸ਼ਵਾਸ, ਅੰਨ ਵਿਸ਼ਵਾਸ ਕਰਦੇ ਨੇ। ਤੇ ਮੈਂ ਇਹੀ ਕਹੂੰਗਾ ਕਿ ਇਹ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਸਬੀਰ ਸਿੰਘ ਰੋਡੇ ਹੋਣਾ ਦੀ ਵੀ, ਕਿ ਜੇ ਉਹਨਾਂ ਦੇ ਪਰਿਵਾਰ ਤੇ ਲੋਕ ਇੰਨਾ ਵਿਸ਼ਵਾਸ ਕਰਦੇ ਆ ਤੇ ਕੋਈ ਇੱਦਾਂ ਦਾ ਉਹਨਾਂ ਵੱਲੋਂ ਵੀ ਬਿਆਨ ਆਵੇ ਜਿਸ 'ਚ ਉਹਨਾਂ ਦਾ ਸਪਸ਼ਟੀਕਰਨ ਹੋਵੇ, ਤਾਂ ਕਿ ਪਰਿਵਾਰ ਨੂੰ ਤੇ ਉਹਨਾਂ ਦੀ ਕੁਲ ਨੂੰ ਕਿਸੇ ਤਰੀਕੇ ਦਾ ਇਲਜ਼ਾਮ ਨਾ ਲੈਣਾ ਪਵੇ। ਉਹ ਚੀਜ਼ਾਂ ਉਹਨਾਂ ਨੂੰ ਆਪ ਕਲੀਅਰ ਕਰਨੀ ਪੈਣੀਆਂ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਜਸਬੀਰ ਸਿੰਘ ਰੋਡੇ ਇੱਕ ਵਧੀਆ ਪ੍ਰਧਾਨ ਅਕਾਲੀ ਦਲ ਦੇ ਵਾਸਤੇ ਹੋ ਸਕਦੇ ਨੇ?
ਦੇਖੋ, ਬਤੌਰ ਸ਼ਖਸੀਅਤ ਉਹਨਾਂ ਨੂੰ ਜਿੱਥੇ ਤੱਕ ਮੈਂ ਦੇਖਦਾ ਕਿ ਉਹ ਵਧੀਆ ਨੇ। ਜਿਹੜੀ ਉਹਨਾਂ ਨੇ ਅਕਾਲੀ ਦਲ ਦੀ ਅਗਵਾਈ ਕਬੂਲਣੀ ਹੈ ਜਾਂ ਕੋਈ ਨਵੀਂ ਧਿਰ ਤਿਆਰ ਕਰਨੀ ਹੈ, ਇਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ, ਦੇਖੋ, ਜੇ ਤਾਂ ਉਹਨਾਂ ਨੇ ਕੋਈ ਇੱਦਾਂ ਦਾ ਰੋਡ ਮੈਪ ਤਿਆਰ ਕੀਤਾ ਤੇ ਫਿਰ ਤਾਂ ਉਹ ਇੱਕ ਪਹਿਲੇ ਡਿਸਕਸ਼ਨ ਦਾ ਪਾਰਟ ਹੋਣਾ ਚਾਹੀਦਾ। ਉਹਦੇ ਵਿੱਚ ਜਿੰਨੀਆਂ ਵੀ ਬਾਕੀ ਪੰਥਕ ਧਿਰਾਂ ਨੇ ਉਹ ਇਨਵੋਲਵ ਹੋਣੀ ਚਾਹੀਦੀਆਂ, ਸਹਿਮਤੀ ਹੋਣੀ ਚਾਹੀਦੀ ਹੈ। ਦੇਖਣਾ ਪਊਗਾ ਕਿ ਉਹ ਜਿਹੜੇ ਬੰਦਿਆਂ ਨੇ ਅਗਵਾਈ ਕਰਨੀ ਹੈ ਉਹ ਪੰਜਾਬ ਹਿਤੈਸ਼ੀ ਜਾਂ ਪੰਜਾਬ ਦੇ ਲਈ ਕਿੰਨੇ ਉਹ ਕਾਰਗਰ ਸਿੱਧ ਹੋਣਗੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਐਨਾਲਾਈਸਿਸ ਕਰਕੇ ਹੀ ਆਪਾਂ ਸਾਰੀਆਂ ਚੀਜ਼ਾਂ ਦੇ ਬਾਅਦ ਇਹ ਚੀਜ਼ ਕਹਿ ਸਕਦੇ ਹਾਂ ਕਿ ਅਕਾਲੀ ਦਲ ਦਾ ਆਗੂ ਬਣਨ ਦੀ ਜਿਹੜੀ ਉਹ ਗੱਲ ਹੈ ਉਹ ਕਿੰਨੀ ਕੁ ਸਹੀ ਹੈ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ, ਇਸੇ ਇਸ ਚੀਜ਼ ਨੂੰ ਲੈ ਕੇ ਇਹ ਦੁਵਿਧਾ ਮੱਚੀ ਹੋਈ ਹੈ ਕਿ ਆਖਿਰਕਾਰ ਹੁਣ ਅਗਲਾ ਪ੍ਰਧਾਨ ਕੌਣ ਹੋਣ ਜਾ ਰਿਹਾ। ਤਾਂ ਉਸੇ ਦੇ ਵਿੱਚ ਇੱਕ ਨਾਮ ਜਦੋਂ ਜਸਬੀਰ ਸਿੰਘ ਰੋਡੇ ਉੱਭਰ ਕੇ ਸਾਹਮਣੇ ਆਇਆ ਤੇ ਅਚਾਨਕ ਚਰਚਾ ਛਿੜ ਗਈ ਕਿ ਕੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਰਿਸ਼ਤੇਦਾਰ ਹੁਣ ਅਕਾਲੀ ਦਲ ਦੇ ਪ੍ਰਧਾਨ ਹੋਣਗੇ। ਇਹਦੇ ਉੱਤੇ ਕੀ ਫੈਸਲਾ ਲਿਆ ਜਾਂਦਾ ਹੈ ਉਹ ਸਮੇਂ ਤੇ ਨਿਰਭਰ ਕਰਦਾ, ਉੱਤੇ ਮੁਨੱਸਰ ਹੈ ਤੇ ਉੱਥੇ ਤੱਕ ਹੀ ਛੱਡ ਦੇਣਾ ਚਾਹੀਦਾ। ਖੈਰ, ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.